ਸਤਿ ਸ਼੍ਰੀ ਅਕਾਲ ਜੀ, DPC Punjabi ਤੇ ਤੁਹਾਡਾ ਇੱਕ ਵਾਰੀ ਫੇਰ ਤੋਂ ਸਵਾਗਤ ਹੈ। ਤਸਵੀਰਾਂ ਦੇਖਦੇ ਪਏ ਹੋ ਤੁਸੀਂ ਆਪਣੀ ਸਕਰੀਨ ਦੇ ਉੱਤੇ। ਤੇ ਦੋਸਤੋ, ਅੱਜ ਅਸੀਂ ਤੁਹਾਡੇ ਨਾਲ ਬੜੀ ਅਹਿਮ ਜਾਣਕਾਰੀ ਜਿਹੜੀ ਉਹ ਸਾਂਝੀ ਕਰਨ ਲੱਗੇ ਆ ਤੇ ਬਹੁਤ ਹੀ ਵਧੀਆ ਜਾਣਕਾਰੀ ਏ। ਇਸ ਜਾਣਕਾਰੀ ਨੂੰ ਜਿਹੜਾ ਆ ਵੱਧ ਤੋਂ ਵੱਧ ਦੇਖਿਓ, ਵੱਧ ਤੋਂ ਵੱਧ ਸ਼ੇਅਰ ਕਰਿਓ ਤੇ ਅੱਗੇ ਦੀ ਅੱਗੇ ਜ਼ਰੂਰ ਪਹੁੰਚਾਇਓ। ਨਾਲ ਦੀ ਨਾਲ ਦੋਸਤੋ, ਹੋ ਸਕੇ ਤੇ ਇਸ ਚੀਜ਼ ਦੇ ਅਮਲ ਵੀ ਕਰਿਓ ਤੇ ਅਮਲ ਕਰਨ ਦੇ ਵਾਸਤੇ ਇਸ ਚੀਜ਼ ਨੂੰ ਸ਼ੇਅਰ ਕਰਨਾ ਬਹੁਤ ਜ਼ਿਆਦਾ ਜ਼ਰੂਰੀ ਹੈ। ਤੇ ਮੈਂ ਗੁਰਦਾਸਪੁਰ ਤੋਂ ਆ ਕੇ ਆਪਣੇ ਪਿੰਡ ਨੂੰ ਜਾ ਰਿਹਾ ਸੀ ਤੇ ਤੁਹਾਨੂੰ ਦੱਸ ਦਈਏ ਕਿ ਇਹ ਜਿਹੜਾ ਰਸਤਾ ਆ, ਇਹ ਜੈਪੋਵਾਲ ਤੋਂ ਲੈ ਕੇ ਇੱਧਰ Gurdas Nangal ਤੱਕ ਦਾ ਹੈ। ਪੂਰੇ Gurdas Nangal ਤੱਕ ਜਿਹੜਾ ਇਹ ਰਸਤਾ ਜਾਂਦਾ। ਤੇ ਤੁਹਾਨੂੰ ਦੱਸ ਦਈਏ ਕਿ Gurdas Nangal ਜਿਹੜਾ ਆ ਇਸ ਏਰੀਏ ਤੋਂ ਤਕਰੀਬਨ ਤਕਰੀਬਨ ਡੇਢ ਕਿਲੋਮੀਟਰ ਆ ਘੱਟੋ ਘੱਟ। ਜਿਹੜਾ ਆ ਜੈਪੋਵਾਲ ਤੋਂ Gurdas Nangal ਡੇਢ ਕਿਲੋਮੀਟਰ ਪੈ ਜਾਂਦਾ। ਤੇ ਡੇਢ ਕਿਲੋਮੀਟਰ ਤੋਂ ਜਦੋਂ ਬਹੁਤ ਸਾਰੇ ਲੋਕ ਜਿਹੜੇ ਆ ਇੱਥੋਂ ਪੈਦਲ ਵੀ ਚੱਲਦੇ ਨੇ, ਇਸ ਰਸਤੇ 'ਚੋਂ ਪੈਦਲ ਚੱਲਦੇ ਨੇ ਤੇ ਕਈ ਲੋਕ ਸਾਈਕਲ ਤੇ ਵੀ, ਬਹੁਤ ਸਾਰੇ ਲੋਕ ਜਿਹੜੇ ਆ ਉਹ ਪੈਦਲ ਵੀ ਚੱਲਦੇ ਨੇ ਤੇ ਨਾਲ ਦੀ ਨਾਲ ਸਾਈਕਲ ਦੇ ਉੱਤੇ ਵੀ ਬਹੁਤ ਸਾਰੇ ਰਾਹੀ ਜਾਂ ਜਿਹੜੇ ਪਾਣੀ ਪੀਣ ਨੂੰ ਤਰਸ ਜਾਂਦੇ ਨੇ। ਗਰਮੀ ਬਹੁਤ ਜ਼ਿਆਦਾ, ਗਰਮੀ ਦੇ ਵਿੱਚ ਪਾਣੀ ਦੀ ਜਿਹੜੀ ਸੁਵਿਧਾ ਆ ਉਹ ਹੋਣੀ ਚਾਹੀਦੀ ਹੈ ਤੇ ਪਾਣੀ ਦੀ ਸੁਵਿਧਾ ਜਿਹੜੀ ਉਹ ਤੁਹਾਨੂੰ ਦਿਖਾਉਂਦੇ ਆ। ਇੱਥੇ ਕਿਸੇ ਵੀਰ ਨੇ ਨੇ ਸੇਵਾ ਕਰਵਾਈ ਹੋਈ ਹੈ ਤੇ ਰਸਤੇ ਦੇ ਵਿੱਚ ਹੀ ਦਰਗਾਹ ਆ ਬਾਬਾ ਗੁੱਜਾ ਪੀਰ ਜੀ ਦੀ। ਬਾਬਾ ਗੁੱਜਾ ਪੀਰ ਜੀ ਦੀ ਦਰਗਾਹ ਦੇ ਉੱਤੇ ਹੀ ਅਸੀਂ ਇਸ ਟਾਈਮ ਖੜੇ ਆ, ਜੋ ਕਿ ਜੈਪੋਵਾਲ ਤੇ Gurdas Nangal ਦੇ ਬਿਲਕੁਲ ਮਿੱਡ 'ਚ ਹੀ ਲਾ ਲਓ ਕਿ ਆ ਜਾਂਦੀ ਹੈ। ਤੇ ਇਹ ਇੱਥੇ ਜਿਹੜਾ ਆ ਦੋ ਤੋਂ ਤਿੰਨ ਪਿੰਡ ਜਿਹੜੇ ਨਤਮਸਤਕ ਹੁੰਦੇ ਆ। ਪੀਰ ਬਾਬਾ ਜੀ ਦੀ ਦਰਗਾਹ ਬਹੁਤ ਹੀ ਜ਼ਿਆਦਾ ਸ਼ਕਤੀਸ਼ਾਲੀ ਹੈ, ਬਹੁਤ ਸਾਰੀ ਸੰਗਤ ਇੱਥੇ ਆਉਂਦੀ ਜਾਂਦੀ ਹੈ। ਤੇ ਇੱਥੇ ਪਾਣੀ ਵਾਸਤੇ ਜਿਹੜਾ ਆ ਉਹ ਟੈਂਕੀ ਲਗਾਈ ਹੋਈ ਹੈ, ਟੂਟੀਆਂ ਲੱਗੀਆਂ ਹੋਈਆਂ ਨੇ ਤੇ ਵਧੀਆ ਤਰੀਕੇ ਦੇ ਨਾਲ ਲੋਕ ਜਿਹੜੇ ਆ ਇੱਥੇ ਪਾਣੀ ਵਗੈਰਾ ਪੀਂਦੇ ਨੇ ਤੇ ਲੰਘਦੇ ਨੇ। ਖਾਸ ਕਰਕੇ ਉਹ ਲੋਕ ਜਿਹੜੇ ਲੋਕ ਦੂਰੋਂ ਆਉਂਦੇ ਨੇ, ਉਹ ਲੋਕ ਜਿਹੜੇ ਦੁਪਹਿਰ ਦੇ ਟਾਈਮ ਸਾਈਕਲ ਤੇ ਜਾਂ ਫਿਰ ਪੈਦਲ ਜਿਹੜੇ ਲੋਕ ਲੰਘਦੇ ਨੇ, ਤਾਂ ਉਹਨਾਂ ਵਾਸਤੇ ਸੁਵਿਧਾ ਬਹੁਤ ਵਧੀਆ ਹੈ ਕਿ ਪਾਣੀ ਠੰਡਾ ਇੱਥੇ ਜਿਹੜਾ ਆ ਤੁਸੀਂ ਪੀ ਕੇ ਜਾ ਸਕਦੇ ਹੋ। ਪਰ ਕਿਤੇ ਨਾ ਕਿਤੇ ਜਿਹੜੀ ਅਸੀਂ ਗਲਤੀ ਕਰ ਜਾਂਦੇ ਆ, ਉਹ ਗਲਤੀ ਕੀ ਹੈ, ਉਹ ਵੀ ਅਸੀਂ ਤੁਹਾਡੇ ਨਾਲ ਜ਼ਰੂਰ ਸਾਂਝੀ ਕਰਦੇ ਹਾਂ ਤੇ ਆਓ ਤੁਹਾਨੂੰ ਦਿਖਾਉਂਦੇ ਹਾਂ ਉਹ ਗਲਤੀ ਕੀ ਹੈ। ਇਹ ਤਸਵੀਰਾਂ ਤੁਹਾਨੂੰ ਅਸੀਂ ਦਿਖਾ ਰਹੇ ਹਾਂ ਬਾਬਾ ਗੁੱਜਾ ਪੀਰ ਜੀ ਦੀ ਦਰਗਾਹ ਦੇ ਉੱਤੋਂ, ਜੋ ਕਿ ਹਾਈਵੇ ਤੋਂ ਗੁਰਦਾਸਪੁਰ ਤੋਂ ਆਉਂਦਿਆਂ ਪਿੰਡ Gurdas Nangal ਵੱਲ ਨੂੰ ਰਸਤਾ ਚੱਲਦਾ। ਤੇ ਦੋਸਤੋ, ਪਾਣੀ ਦੀ ਵੇਸਟੇਜ, ਮੈਂ ਲੰਘਦਾ ਪਿਆ ਸੀ ਤੇ ਜਦੋਂ ਮੈਂ ਦੇਖਿਆ ਕਿ ਇੱਥੇ ਇੱਕ ਟੂਟੀ ਜਿਹੜੀ ਹੈ ਕੋਈ ਖੁੱਲੀ ਛੱਡ ਕੇ ਰਾਹਗੀਰ ਚਲਿਆ ਗਿਆ ਆ। ਰਾਹਗੀਰ ਕਹਿਣ ਤੋਂ ਭਾਵ ਵੀ ਜਾਂ ਤੇ ਫਿਰ ਪਿੰਡ Gurdas Nangal ਤੋਂ ਕੋਈ ਆਉਂਦਾ ਹੋਏਗਾ ਜਾਂ ਕੋਈ ਪਿੰਡ ਜੈਪੋਵਾਲ ਤੋਂ ਆਉਂਦਾ ਹੋਏਗਾ ਜਾਂ ਫਿਰ ਰਾਹੀ ਕੋਈ ਉਰਿਓ ਪਰਿਓਂ ਵੀ ਹੁੰਦਾ ਹੋਇਆ ਆਉਂਦਾ ਹੋਏਗਾ। ਤੇ ਬਹੁਤ ਸਾਰੇ ਲੋਕ ਇੱਥੋਂ ਲੰਘਦੇ ਵੀ ਹੈ ਤੇ ਦੇਖਦੇ ਵੀ ਨੇ। ਤੇ ਅਸਲ 'ਚ ਇੱਥੇ ਕਿਸੇ ਨੇ ਸੇਵਾ ਕਰਵਾਈ ਹੋਈ ਹੈ ਜੀ, ਜਿਹਦੇ 'ਚ ਪਾਣੀ ਪੀਣ ਵਾਲਾ ਜਿਹੜਾ ਆ ਉਹਦੀ ਸੇਵਾ ਕਰਾਈ ਹੋਈ ਹੈ। ਤੁਸੀਂ ਦੇਖਦੇ ਪਏ ਹੋ ਵੀ ਇੱਧਰ ਵੀ ਜਿਹੜੀਆਂ ਨੇ ਉਹ ਟੂਟੀਆਂ ਨੇ, ਠੰਡਾ ਪਾਣੀ ਪੀਣ ਵਾਸਤੇ ਟੂਟੀਆਂ ਲੱਗੀਆਂ ਹੋਈਆਂ ਨੇ। ਨਾਲ ਬਾਬਾ ਗੁੱਜਾ ਪੀਰ ਜੀ ਦਾ ਦਰਬਾਰ ਆ, ਬਹੁਤ ਹੀ ਖੂਬਸੂਰਤ ਦਰਬਾਰ ਦੋਨਾਂ ਤਿੰਨਾਂ ਪਿੰਡਾਂ ਦੇ ਜਿਹੜੇ ਲੋਕ ਆ ਇੱਥੇ ਆਉਂਦੇ ਨੇ। ਤੇ ਤੇ ਤੁਸੀਂ ਦੇਖਦੇ ਪਏ ਹੋ ਤਸਵੀਰਾਂ ਦੇ ਵਿੱਚ ਵੀ ਪਾਣੀ ਜਿਹੜਾ ਆ ਸਰੇਆਮ ਖੁੱਲਾ ਚੱਲਦਾ ਪਿਆ ਆ ਤੇ ਇਹ ਪਾਣੀ ਜਿਹੜਾ ਆ ਇਸ ਤਰ੍ਹਾਂ ਨਹੀਂ ਚੱਲਣਾ ਚਾਹੀਦਾ। ਫਿਲਹਾਲ ਅਸੀਂ ਜਿਹੜਾ ਆ ਇਹਨੂੰ ਪਹਿਲਾਂ ਬੰਦ ਕਰ ਲਈਏ ਟੈਬ ਨੂੰ। ਤੇ ਗੁਜ਼ਾਰਿਸ਼ ਇਹੀ ਹੈ ਵੀ ਜੇਕਰ ਤੁਸੀਂ ਇਸ ਤਰ੍ਹਾਂ ਲੰਘਦੇ ਪਏ ਹੋ ਜਾਂ ਤੁਸੀਂ ਆ ਰਹੇ ਹੋ, ਜਾ ਰਹੇ ਹੋ ਕਿਤੇ ਤੇ ਪਾਣੀ ਪੀਂਦੇ ਹੋ, ਜ਼ਰੂਰੀ ਨਹੀਂਗਾ ਵੀ ਇਸ ਜਗ੍ਹਾ ਦੇ ਉੱਤੇ ਹੀ, ਕਿਤੇ ਵੀ ਕਿਸੇ ਵੀ ਸਥਾਨ ਦੇ ਉੱਤੇ ਰਸਤੇ ਦੇ ਵਿੱਚ ਜੇਕਰ ਤੁਹਾਨੂੰ ਇਸ ਤਰ੍ਹਾਂ ਦੇ ਨਲ ਲੱਗੇ ਮਿਲਦੇ ਆ, ਪਾਣੀ ਵਾਲੀ ਕੋਈ ਚੀਜ਼ ਮਿਲਦੀ ਹੈ ਤੇ ਜਿੱਥੇ ਕਿ ਤੁਸੀਂ ਪਾਣੀ ਪੀ ਸਕਦੇ ਹੋ, ਸੰਗਤਾਂ ਪਾਣੀ ਪੀ ਸਕਦੀਆਂ ਨੇ, ਆਉਂਦੇ ਜਾਂਦੇ ਰਾਹੀ ਜਿਹੜੇ ਨੇ ਉਹ ਪਾਣੀ ਪੀ ਸਕਦੇ ਨੇ। ਤੇ ਇਸ ਤਰ੍ਹਾਂ ਦਾ ਜੇਕਰ ਤੁਹਾਨੂੰ ਕਿਤੇ ਵੀ ਟੈਬ ਮਿਲ ਜਾਵੇ ਪਾਣੀ ਵਾਲਾ ਤੇ ਉਸ ਟੈਬ ਨੂੰ ਕੋਸ਼ਿਸ਼ ਕਰਿਆ ਕਰੋ ਵੀ ਪਾਣੀ ਪੀਣ ਤੋਂ ਬਾਅਦ, ਪਾਣੀ ਦੀ ਵਰਤੋਂ ਕਰਨ ਤੋਂ ਬਾਅਦ ਜਿਹੜਾ ਆ ਉਸ ਟੈਬ ਨੂੰ ਬੰਦ ਕਰ ਦਿੱਤਾ ਜਾਵੇ ਤਾਂ ਕਿ ਜਿਹੜੀ ਪਾਣੀ ਦੀ ਵੇਸਟੇਜ ਆ ਉਹ ਨਾ ਹੋਵੇ, ਕਿਉਂਕਿ ਪਾਣੀ ਜਿਹੜਾ ਆ ਜ਼ਿੰਦਗੀ ਦੇ ਵਿੱਚ ਬਹੁਤ ਜ਼ਿਆਦਾ ਮਹੱਤਵ ਰੱਖਦਾ ਆ। ਪਾਣੀ ਜਿਹੜਾ ਆ ਉਹ ਜ਼ਿੰਦਗੀ ਦੇ ਵਿੱਚ ਬਹੁਤ ਜ਼ਿਆਦਾ ਮਹੱਤਵਪੂਰਨ ਆ, ਕਿਉਂਕਿ ਜੇਕਰ ਪਾਣੀ ਨਹੀਂ ਹੋਵੇਗਾ ਜ਼ਿੰਦਗੀ ਦੇ ਵਿੱਚ ਤੇ ਮੇਰੇ ਖਿਆਲ ਨਾਲ ਬਹੁਤ ਸਾਰੀਆਂ ਮੁਸ਼ਕਲਾਂ ਜਿਹੜੀਆਂ ਨੇ ਪੈਦਾ ਹੋ ਸਕਦੀਆਂ ਨੇ। ਤੇ ਪਾਣੀ ਜਿਹੜਾ ਆ ਉਹ ਬਹੁਤ ਜ਼ਿਆਦਾ ਜ਼ਰੂਰੀ ਹੈ। ਪਾਣੀ ਤੋਂ ਬਿਨਾਂ ਜਿਹੜਾ ਆ ਉਹ ਕਦੇ ਵੀ ਜਿਹੜੀ ਉਹ ਗਤੀ ਨਹੀਂ ਹੈਗੀ। ਤੇ ਦੋ ਟੈਬ ਇੱਧਰ ਲੱਗੇ ਹੋਏ ਨੇ ਤੇ ਬੜੀ ਵਧੀਆ ਸੇਵਾ ਕਿਸੇ ਵੀਰ ਨੇ ਕੀਤੀ ਹੋਈ, ਉਹ ਉੱਪਰ ਟੈਂਕੀ ਵੀ ਲੱਗੀ ਹੋਈ ਹੈ। ਤੇ ਪਾਣੀ ਕਿਉਂਕਿ ਗਰਮੀ ਬਹੁਤ ਜ਼ਿਆਦਾ ਹੁੰਦੀ ਹੈ ਤੇ ਜਿਹੜੇ ਲੋਕ ਦੂਰੋਂ ਨੇੜੋਂ, ਕਈ ਲੋਕ ਜਿਹੜੇ ਆ ਪੈਦਲ ਆਉਂਦੇ ਨੇ, ਇੱਧਰ ਤਿੰਨ ਟੂਟੀਆਂ ਵੀ ਜਿਹੜੀਆਂ ਨੇ ਪਾਣੀ ਦੀਆਂ ਲੱਗੀਆਂ ਹੋਈਆਂ ਨੇ। ਮੈਂ ਜੇਕਰ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕਰਾਂ ਤੇ ਇਹ ਟੂਟੀਆਂ ਵੀ ਜਿਹੜੀਆਂ ਨੇ ਬਿਲਕੁਲ ਚੱਲਦੀਆਂ ਨੇ ਤੇ ਪਾਣੀ ਲੋਕ ਰੁਕ ਕੇ ਪੀਂਦੇ ਨੇ। ਗਰਮੀ ਬਹੁਤ ਜ਼ਿਆਦਾ ਹੁੰਦੀ ਹੈ ਤੇ ਗਰਮੀ ਤੋਂ ਰਾਹਤ ਪਾਉਣ ਦੇ ਲਈ ਜਿਹੜੇ ਲੋਕ ਡੇਢ ਕਿਲੋਮੀਟਰ ਦਾ ਲਗਭਗ ਇਹ ਰਸਤਾ ਬਣ ਜਾਂਦਾ ਇੱਧਰ ਨੂੰ ਪੂਰੇ ਦਾ ਪੂਰਾ, ਜੇਕਰ ਮੈਂ ਦਿਖਾਵਾਂ ਤੇ ਇਹ ਡੇਢ ਕਿਲੋਮੀਟਰ ਦੇ ਕਰੀਬ ਕਰੀਬ ਜਿਹੜਾ ਆ ਉਹ ਰਸਤਾ ਬਣ ਜਾਂਦਾ ਆ। ਇੱਧਰੋਂ ਲੈ ਕੇ ਇਹ ਜੈਪੋਵਾਲ ਪੈ ਜਾਂਦਾ ਤੇ ਜੈਪੋਵਾਲ ਤੋਂ ਪਿੰਡ Gurdas Nangal ਨੂੰ ਜਾਣਾ ਜਾਂ ਅੱਗੇ ਨਵਾਂ ਪਿੰਡ ਆ, ਅੱਗੇ ਹੋਰ ਵੀ ਤਿੰਨ ਚਾਰ ਪਿੰਡ ਨੂੰ ਇਹ ਰਸਤਾ ਜਿਹੜਾ ਆ ਜਾਂਦਾ ਹੈ। ਤੇ ਕਈ ਲੋਕ ਜਿਹੜੇ ਆ ਇੱਥੋਂ ਪੈਦਲ ਲੰਘਦੇ ਨੇ, ਸਾਈਕਲ ਤੇ ਜਿਹੜੇ ਮਜ਼ਦੂਰ ਵਗੈਰਾ ਨੇ ਉਹ ਵੀ ਲੰਘਦੇ ਨੇ। ਤੇ ਬੜਾ ਜ਼ਰੂਰੀ ਹੋ ਜਾਂਦਾ ਆ ਕਿ ਇਸ ਚੀਜ਼ ਨੂੰ ਜਿਹੜਾ ਆ ਉਹ ਰੱਖਣਾ ਚਾਹੀਦਾ ਆ ਕਿ ਖਿਆਲ ਰੱਖਣਾ ਚਾਹੀਦਾ, ਜਿਹੜਾ ਕਿ ਅਸੀਂ ਲੋਕ ਬਹੁਤ ਜ਼ਿਆਦਾ ਜਿਹੜਾ ਆ ਇਹਨਾਂ ਚੀਜ਼ਾਂ ਨੂੰ ਉਹ ਗਲਤ ਕਰ ਦਿੰਦੇ ਆ ਜਿਹੜੀਆਂ ਕਿ ਬਹੁਤ ਜ਼ਿਆਦਾ ਜ਼ਰੂਰੀ ਹੁੰਦੀਆਂ ਨੇ। ਤੇ ਬਾਕੀ ਦੀ ਗੱਲਬਾਤ ਅਸੀਂ ਤੁਹਾਡੇ ਨਾਲ ਜ਼ਰੂਰ ਕਰਦੇ ਹਾਂ। ਤੇ ਮੇਰੇ ਖਿਆਲ ਨਾਲ ਲਗਾਤਾਰ ਕਾਫੀ ਜ਼ਿਆਦਾ ਗੱਲਬਾਤ ਆਪਾਂ ਕਰ ਚੁੱਕੇ ਹਾਂ ਤੇ ਪਾਣੀ ਦੀ ਵੇਸਟੇਜ ਤੇ ਗੱਲ ਕਰ ਚੁੱਕੇ ਹਾਂ ਤੇ ਕਾਫੀ ਜ਼ਿਆਦਾ ਗੱਲਬਾਤ ਹੋ ਗਈ ਹੈ। ਮੇਰੇ ਖਿਆਲ ਨਾਲ ਕਾਫੀ ਜ਼ਿਆਦਾ ਤੁਸੀਂ ਸਮਝ ਵੀ ਗਏ ਹੋਵੋਗੇ ਕਿ ਪਾਣੀ ਦੀ ਵੇਸਟੇਜ ਕੀ ਹੈ, ਪਾਣੀ ਦੀ ਵੇਸਟੇਜ ਹੋਣੀ ਚਾਹੀਦੀ ਕਿ ਨਹੀਂ ਹੋਣੀ ਚਾਹੀਦੀ। ਇਹਦੇ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਕੀ ਤੁਸੀਂ ਮੇਰੀਆਂ ਗੱਲਾਂ ਦੇ ਨਾਲ ਸਹਿਮਤ ਹੋ, ਕੀ ਤੁਸੀਂ ਚਾਹੁੰਦੇ ਹੋ ਵੀ ਇਸ ਤਰ੍ਹਾਂ ਕਰਕੇ ਪਾਣੀ ਜਿਹੜਾ ਹੈ ਖੁੱਲਾ ਨਹੀਂ ਛੱਡਣਾ ਚਾਹੀਦਾ।
ਤੁਸੀਂ ਕੀ ਚਾਹੁੰਦੇ ਹੋ, ਆਪਣਾ ਕਮੈਂਟ ਕਰਕੇ ਜ਼ਰੂਰ ਦੱਸਿਓ ਜੇਕਰ ਕੋਈ। ਤਾਂ ਦੋਸਤੋ, ਲਗਾਤਾਰ ਤੁਸੀਂ ਸਾਡੇ ਨਾਲ ਜੁੜੇ ਰਹੇ ਹੋ DPC Punjabi ਦੇ ਉੱਤੇ। ਇਹ ਅੱਜ ਦੀ ਜਿਹੜੀ ਇਹ ਵੀਡੀਓ ਤੁਹਾਡੇ ਲਈ ਲੈ ਕੇ ਆਇਆ ਸੀ, ਜਿਹੜੀ ਕਿ ਖਾਸ ਕਰਕੇ ਤੁਹਾਨੂੰ ਜਿਹੜੀ ਇਹ ਉਹ ਤੁਹਾਡੇ ਨਾਲ ਸਾਂਝੀ ਕੀਤੀ ਹੈ ਅੱਜ ਦੀ ਇਹ ਇਨਫੋਰਮੇਸ਼ਨ। ਤੇ ਤੁਹਾਨੂੰ ਇਹ ਇਨਫੋਰਮੇਸ਼ਨ ਕਿਵੇਂ ਦੀ ਲੱਗੀ? ਵਧੀਆ ਲੱਗੀ ਤੇ ਕਮੈਂਟ ਕਰਕੇ ਦੱਸਿਓ। ਤੇ ਤੁਸੀਂ ਇਸ ਤੇ ਕੀ ਕਹਿਣਾ ਚਾਹੁੰਦੇ ਹੋ? ਤੁਸੀਂ ਮੇਰੀਆਂ ਗੱਲਾਂ ਨਾਲ ਸਹਿਮਤ ਹੋ ਜਾਂ ਨਹੀਂ ਸਹਿਮਤ ਹੋ, ਤਾਂ ਵੀ ਕਮੈਂਟ ਕਰਕੇ ਦੱਸਿਓ। ਪਾਣੀ ਦੀ ਵੇਸਟੇਜ ਦੇ ਉੱਤੇ ਗੱਲ ਕੀਤੀ ਏ, ਇਹਦੇ ਤੇ ਕੀ ਗੱਲਬਾਤ ਆ, ਕਿਸ ਤਰ੍ਹਾਂ ਗੱਲਬਾਤ ਆ, ਤੁਸੀਂ ਵੀ ਜ਼ਰੂਰ ਕਮੈਂਟ ਕਰਿਓ। ਤੁਸੀਂ ਕੀ ਕਹਿਣਾ ਚਾਹੁੰਦੇ ਹੋ, ਇਹਦੇ ਤੇ ਵੀ ਕਮੈਂਟ ਕਰਿਓ। ਤੇ ਜੇਕਰ ਤੁਸੀਂ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋਗੇ ਤਾਂ ਵੀ ਬਹੁਤ ਵਧੀਆ ਗੱਲ ਹੈ, ਤਾਂ ਕਿ ਜਿਹੜਾ ਸਾਡਾ ਇਹ ਮੈਸੇਜ ਆ, ਜਿਹੜਾ ਮੈਸੇਜ ਅਸੀਂ ਲਗਾ ਰਹੇ ਹਾਂ, ਇਹ ਮੈਸੇਜ ਜਿਹੜਾ ਆ ਹਰ ਇੱਕ ਤੱਕ ਪਹੁੰਚ ਜਾਵੇ, ਤਾਂ ਕਿ ਕਿਤੇ ਵੀ ਆਉਂਦੇ ਜਾਂਦੇ ਜੇਕਰ ਇਸ ਤਰ੍ਹਾਂ ਦਾ ਤੁਹਾਨੂੰ ਪਾਣੀ ਦੀ ਸੁਵਿਧਾ ਮਿਲਦੀ ਹੈ ਤਾਂ ਉਸ ਪਾਣੀ ਨੂੰ ਵੇਸਟ ਨਾ ਕੀਤਾ ਜਾਵੇ। ਬਣੇ ਰਹੋ ਇਸੇ ਤਰ੍ਹਾਂ DPC Punjabi ਦੇ ਉੱਤੇ। ਮੈਂ ਤੁਹਾਡਾ ਆਪਣਾ ਧਰਮਜੀਤ ਡੀਪੀ, ਧੰਨਵਾਦ। ਮਿਲਦੇ ਆ ਕਿਸੇ ਅਗਲੇ ਪ੍ਰੋਗਰਾਮ 'ਚ।